ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਤੁਹਾਡਾ ਬਹੁਤ ਸਵਾਗਤ ਹੈ ਤੁਹਾਡੇ ਆਪਣੇ ਚੈਨਲ AATMI TV ਤੇ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਤੁਹਾਨੂੰ ਵੱਖ-ਵੱਖ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਰਹਿੰਦੇ ਹਾਂ ਜੀ, ਤਾਂ ਤੁਸੀਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ। ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਗੁਰਦੁਆਰਾ ਸਾਹਿਬ ਦੀ ਵੀਡੀਓ ਲੈ ਕੇ ਆਏ ਹਾਂ ਜੀ। ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਜੀ ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹੀ ਨੌਵੀਂ, ਜੋ ਕਿ ਪਿੰਡ ਨਨਹੇੜੀ, ਤਹਿਸੀਲ ਰਾਜਪੁਰਾ, ਜ਼ਿਲ੍ਹਾ ਪਟਿਆਲਾ ਵਿਖੇ ਸਥਿਤ ਹੈ। ਇਹ ਪਿੰਡ ਨਨਹੇੜੀ ਪਿੰਡ ਊਂਟਸਰ ਅਤੇ ਪਿੰਡ ਪੀਪਲ ਮੰਗੋਲੀ ਤੋਂ ਤਕਰੀਬਨ 2 ਕਿਲੋਮੀਟਰ ਅਤੇ ਪਿੰਡ ਹਸਨਪੁਰ ਅਤੇ ਕਬੂਲਪੁਰ ਤੋਂ ਤਕਰੀਬਨ 5 ਕਿਲੋਮੀਟਰ ਦੀ ਦੂਰੀ ਤੇ ਹੈ। ਖਾਲਸਾ ਜੀ, ਦੱਸ ਦਈਏ ਜੀ ਕਿ ਇਹ ਪਵਿੱਤਰ ਗੁਰਦੁਆਰਾ ਸਥਾਨ ਵਿਖੇ ਦੋ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਏ ਹੋਏ ਹਨ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਸ੍ਰੀ ਅਨੰਦਪੁਰ ਸਾਹਿਬ ਤੋਂ ਪਰਿਵਾਰ ਸਮੇਤ ਅਸਾਮ ਦੀ ਦੂਸਰੀ ਯਾਤਰਾ ਦੌਰਾਨ ਇਸ ਪਿੰਡ ਵਿੱਚ ਆਏ ਸਨ। ਇਸ ਪਿੰਡ ਵਿੱਚ ਮਰੀਦ ਫਤਿਹ ਚੰਦ ਨਾਮ ਦਾ ਪ੍ਰਚਾਰਕ ਰਹਿੰਦਾ ਸੀ। ਉਸ ਨੇ ਗੁਰੂ ਸਾਹਿਬ ਜੀ ਦੀ ਬਹੁਤ ਪ੍ਰੇਮ ਭਾਵਨਾ ਨਾਲ ਸੇਵਾ ਕੀਤੀ ਅਤੇ ਗੁਰੂ ਸਾਹਿਬ ਜੀ ਇੱਥੇ 27 ਦਿਨ ਬਿਰਾਜਮਾਨ ਰਹੇ ਸਨ ਅਤੇ ਸੰਗਤਾਂ ਨੂੰ ਗੁਰਬਾਣੀ ਅਤੇ ਨਾਮ ਦਾ ਉਪਦੇਸ਼ ਦਿੱਤਾ। ਇਸ ਉਪਰੰਤ ਸ੍ਰੀ ਪਟਨਾ ਸਾਹਿਬ ਤੋਂ 1672 ਈਸਵੀ 'ਚ ਮਾਤਾ ਗੁਜਰੀ ਜੀ, ਮਾਮਾ ਕਿਰਪਾਲ ਦਾਸ, ਗੋਬਿੰਦ ਰਾਏ ਅਤੇ ਹੋਰ ਸੰਗਤਾਂ ਪਿੰਡ ਲਖਨੌਰ ਸਾਹਿਬ ਠਹਿਰੇ ਸਨ, ਜੋ ਇਹ ਪਿੰਡ ਗੋਬਿੰਦ ਰਾਏ ਜੀ ਦਾ ਨਾਨਕਾ ਪਿੰਡ ਹੈ। ਇੱਥੋਂ ਗੁਰੂ ਜੀ ਇਸ ਪਿੰਡ ਨਨਹੇੜੀ ਵਿਖੇ ਆਏ ਅਤੇ ਪਿੰਡ ਨੂੰ ਭਾਗ ਲਾਏ। ਇਸ ਪਵਿੱਤਰ ਸਥਾਨ ਤੇ ਦਸਮੀਂ ਦਾ ਦਿਹਾੜਾ ਵੀ ਮਨਾਇਆ ਜਾਂਦਾ ਹੈ।
ਇਕ ਕਵਾਇ ਅਤੋਲ, ਕੁਦਰਤ ਜਾਣੀਐ। ਓੰਕਾਰ ਅਬੋਲ, ਚੋਜ ਵਿਡਾਣੀਐ, ਚੋਜ ਵਿਡਾਣੀਐ, ਚੋਜ ਵਿਡਾਣੀਐ। ਹੀਰੇ ਲਾਲ ਅਮੋਲ, ਗੁਰ ਸਿੱਖ ਜਾਣੀਐ। ਹੀਰੇ ਲਾਲ ਅਮੋਲ, ਗੁਰ ਸਿੱਖ ਜਾਣੀਐ। ਲੱਖ ਦਰਿਆਉ ਅਲੋਲ, ਪਾਣੀ ਆਣੀਐ।